ਪਟੀਸ਼ਨ ਤੇ ਬੋਲੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਸ ਨੂੰ ਆਪਣੇ ਕੀਤੇ ਗੁਨਾਹ ਦਾ ਪਛਤਾਵਾ ਨਹੀਂ, ਉਸ ਨੂੰ ਕਾਹਦੀ ਮੁਆਫੀ? ਹਰਸਿਮਰਤ ਕੌਰ ਬਾਦਲ ਨੇ ਚੁੱਕਿਆ ਸੀ ਰਾਜੋਆਣਾ ਦੀ ਸਜ਼ਾ ਮੁਆਫੀ ਦਾ ਮੁੱਦਾ। ਆਈਪੀਸੀ ਥਾਂ ਲੈਣ ਵਾਲੇ ਨਵੇਂ ਕਾਨੂੰਨ ਬੀਐਨਐਸ ਦਾ ਬਿੱਲ ਲੋਕ ਸਭਾ 'ਚੋਂ ਹੋਇਆ ਪਾਸ, ਹੁਣ ਰਾਜ ਸਭਾ 'ਚ ਹੋਵੇਗਾ ਇਮਤਿਹਾਨ। ਨਵੇਂ ਕਾਨੂੰਨ 'ਚ ਕਤਲ ਲਈ 302 ਦੀ ਥਾਂ ਲੱਗੇਗੀ ਧਾਰਾ 103, ਮੌਬ ਲਿੰਚਿੰਗ ਲਈ ਫਾਂਸੀ ਦੀ ਤਜਵੀਜ਼। ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਧੜਿਆਂ 'ਚ ਵੰਡੀ ਗਈ ਕਾਂਗਰਸ। 9 ਵਿਧਾਇਕਾਂ ਤੇ ਸਾਬਕਾ ਵਿਧਾਇਕਾਂ ਨੇ ਸਿੱਧੂ ਨੂੰ ਪਾਰਟੀ 'ਚੋਂ ਕੱਢਣ ਦੀ ਕੀਤੀ ਮੰਗ, ਤਾਂ ਸਿੱਧੂ ਦੇ ਹੱਕ 'ਚ ਵੀ ਡਟੇ 10 ਕਾਂਗਰਸੀ ਲੀਡਰ। 2024 ਲਈ ਕੇਜਰੀਵਾਲ ਵੱਲੋਂ ਪੀਐਮ ਲਈ ਖੜਗੇ ਦੇ ਨਾਂ ਦੀ ਪੇਸ਼ਕਸ਼। ਕੇਜਰੀਵਾਲ ਬੋਲੇ, ਪਹਿਲੀ ਵਾਰ ਦਲਿਤ ਆਗੂ ਨੂੰ ਪੀਐਮ ਬਣਨ ਦਾ ਮਿਲੇਗਾ ਮੌਕਾ। ਇੰਡੀਆ ਗੱਠਜੋੜ ਦੀ ਬੈਠਕ 'ਚ ਮਮਤਾ ਬੈਨਰਜੀ ਤੇ ਕੇਜਰੀਵਾਲ ਨੇ ਖੜਗੇ ਦੇ ਨਾਂ ਦੀ ਕੀਤੀ ਸੀ ਤਜਵੀਜ਼। ਪੰਜਾਬ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਗੱਠਜੋੜ ਤੇ ਸਸਪੈਂਸ। ਗੱਠਜੋੜ ਨੂੰ ਲੈ ਕੇ ਕਾਂਗਰਸ ਦੇ ਵੱਖ-ਵੱਖ ਸੁਰ, ਆਮ ਆਦਮੀ ਪਾਰਟੀ ਅੰਦਰ ਵੀ ਹਿਚਕਿਚਾਹਟ। ਦੋਵੇਂ ਪਾਰਟੀਆਂ ਨੇ ਕਿਹਾ ਹਾਈਕਮਾਨ ਲਵੇਗੀ ਆਖਰੀ ਫੈਸਲਾ। ਸ਼ਰਾਬ ਪਾਲਿਸੀ ਦੇ ਮਾਮਲੇ 'ਚ ਅੱਜ ਈਡੀ ਨੇ ਕੇਜਰੀਵਾਲ ਨੂੰ ਕੀਤਾ ਹੈ ਸਮਨ, ਪਰ ਮੈਡੀਟੇਸ਼ਨ ਲਈ 10 ਦਿਨ ਦੀ ਛੁੱਟੀ ਤੇ ਹੁਸ਼ਿਆਰਪੁਰ 'ਚ ਨੇ ਕੇਜਰੀਵਾਲ। ਗੱਲ ਕਰਾਂਗੇ ਪੰਜਾਬ ਦੇ ਸਿੰਗਰ ਦੀ। ਸਿੰਗਰ ਸਿੰਗਾ ਨੂੰ ਕੌਣ ਬਲੈਕਮੇਲ ਕਰ ਰਿਹਾ ਹੈ? ਇਸ ਵਿਚਾਲੇ ਸਿੰਗਾ ਦਾ ਕਹਿਣਾ ਹੈ ਕਿ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ, ਪਰਚੇ ਵਾਪਸ ਲੈਣ ਬਦਲੇ ਮੇਰੇ ਤੋਂ 10 ਲੱਖ ਰੁਪਏ ਮੰਗੇ ਜਾ ਰਹੇ ਨੇ। ਸਿੰਗਾ ਨੇ ਕਿਹਾ ਹੈ ਕਿ ਪਰਚਾ ਦਰਜ ਕਰਵਾਉਣ ਵਾਲੇ ਆ ਪੈਸੇ ਮੰਗ ਰਹੇ ਨੇ, ਮੈਨੂੰ ਤੇ ਮੇਰੇ ਪਿਤਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਹੋਇਆ ਸੀਗਾ। ਕਪੂਰਥਲਾ 'ਚ ਦਰਜ ਹੋਇਆ ਸੀਗਾ 295 ਏ ਦਾ ਪਰਚਾ। ਸਿੰਗਰ ਸਿੰਗਾ ਨੇ ਸੀਐਮ ਮਾਨ ਅੱਗੇ ਮਦਦ ਦੀ ਅਪੀਲ ਰੱਖੀ।
ਫੋਨ ਆਇਆ, ਕਹਿੰਦੇ ਸਿੰਘੇ ਤੇਰੇ ਤੇ ਇੱਕ FIR ਕੱਟੀ ਗਈ ਹੈ 294 ਦੀ ਕਪੂਰਥਲਾ। ਤੇ ਆਫਟਰ 3-4 ਦਿਨ ਬਾਅਦ ਉਸੇ ਗਾਣੇ ਤੇ FIR ਕੱਟੀ ਗਈ ਸੀ ਅਜਨਾਲੇ 295 ਏ ਦੀ। ਜੇ ਮੈਂ ਗਲਤੀ ਕੀਤੀ ਤਾਂ ਸਜ਼ਾ ਬਣਦੀ ਹੈ ਜੀ ਮੇਰੀ, ਜੇ ਮੈਂ ਗਲਤੀ ਕੀਤੀ। ਪਰ ਜੇ ਇਹੀ ਪਰਚੇ ਬਲੈਕਮੇਲਿੰਗ ਲਈ ਕੱਟੇ ਜਾਣ ਤਾਂ ਕੀ ਬਣੂਗਾ ਦੁਨੀਆ ਦਾ, ਇਹ ਦੱਸੋ ਮੈਨੂੰ। ਅੱਜ ਇਹ ਸੱਚ ਦੁਨੀਆ ਸਾਹਮਣੇ ਰੱਖਦਾ ਮੈਂ ਕਿ ਇੱਥੇ ਇਹ ਰਿਵਾਜ ਚੱਲਦਾ ਹੈ ਜੀ, 295 ਦਾ ਪਰਚਾ ਕੱਟ ਦਿਓ, 10 ਲੱਖ ਰੁਪਈਆ ਮੰਗ ਲਓ ਕਿਸੇ ਤੋਂ। 10 ਲੱਖ ਰੁਪਈਆ ਮੰਗਿਆ ਗਿਆ ਮੇਰੇ ਤੋਂ, ਮੇਰੇ ਤੇ ਪਰਚੇ ਕਟਾ ਗਏ। ਫਿਰ ਕਹਿੰਦੇ ਪਤਾ ਕੀ ਆ, ਅਸੀਂ ਧਰਮ ਦਾ ਸਤਿਕਾਰ ਕਰਦੇ ਹਾਂ ਜੀ, ਅਸੀਂ ਤਾਂ ਨਿਆਣਿਆਂ ਨੂੰ ਸਿੱਧੇ ਰਾਹ ਪਾਉਂਦੇ ਹਾਂ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਹਰ ਚੀਜ਼ ਦਾ ਪ੍ਰੂਫ ਪਿਆ ਮੇਰੇ ਕੋਲ।
ਤੁਹਾਨੂੰ ਸਾਈਡ ਇਫੈਕਟ ਦੱਸਾਂ ਪਰਚੇ ਕੱਟਣ ਦਾ ਕੀ ਹੁੰਦਾ? ਮਾਪੇ ਪਰੇਸ਼ਾਨ ਹੁੰਦੇ ਨੇ। ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਮੈਨੂੰ ਪਤਾ। ਮੇਰੇ ਪਿਓ ਨੇ ਮੈਨੂੰ ਗਾਲਾਂ ਵੀ ਕੱਢੀਆਂ। ਜਦ ਐਸ ਉਮਰ 'ਚ ਆ ਕੇ ਮੈਂ ਇੰਨਾ ਕੁਝ ਕਰਕੇ ਦੇ ਸਕਦਾ ਆਪਣੇ ਪਿਓ ਨੂੰ ਨਾ, ਤਾਂ ਮੈਂ ਉਹਦੇ ਲਈ ਜਾਨ ਵੀ ਦੇ ਸਕਦਾ। ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਕਦੇ ਕਿਸੇ ਦਾ ਮੈਂ ਪਿੱਠ ਤੇ ਵੀ ਇਕੱਲੇ ਨੇ ਵੀ ਕਦੇ ਕਿਸੇ ਦੀ, ਜਿੱਦਾਂ ਲੋਕ ਕਰਦੇ ਨੇ ਨਾ, ਮੂੰਹ ਤੇ ਸਾਰੇ ਚੰਗਾ ਚੰਗਾ ਕਹਿੰਦੇ ਨੇ, ਮੈਂ ਸਾਰਿਆਂ ਨੂੰ ਚੰਗਾ ਹੀ ਕਹਿੰਦਾ, ਮੇਰੇ ਲਈ ਸਾਰੇ ਇੱਕ ਬਰਾਬਰ ਨੇ। ਪਰ ਮੈਨੂੰ ਬਲੈਕਮੇਲ ਕਰਕੇ ਮੇਰੇ ਤੋਂ 10 ਲੱਖ ਰੁਪਈਆ ਮੰਗਿਆ ਗਿਆ। ਉਹ ਵੀ ਚੱਲ ਠੀਕ ਹੈ ਸਿੰਗਾ, ਉਹ ਵੀ ਸਹਿਜੂ, ਪਰ ਮੇਰਾ ਪਿਓ ਜਿੰਨਾ ਪਰੇਸ਼ਾਨ ਹੋਇਆ ਨਾ, ਇਸ ਕਰਕੇ ਮੈਂ ਇਹ ਦੁਨੀਆ ਦੇ ਸਾਹਮਣੇ ਲਿਆ ਕੇ ਰੱਖ ਰਿਹਾ। ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ ਸੀ ਗੱਲ ਕਰਨ ਦੀ, ਕਿਉਂਕਿ 4-5 ਮਹੀਨਿਆਂ ਤੋਂ ਇਨਕੁਆਇਰੀ ਨਹੀਂ ਲੱਗਣ ਡਈ ਹੈਗੀ। ਸ਼ਾਇਦ ਜੇ ਇਨਕੁਆਇਰੀ ਲੱਗ ਜਾਂਦੀ, ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਨਾ।
ਉਧਰ ਕਪੂਰਥਲਾ ਦੇ ਐਸਐਸਪੀ ਦਾ ਕਹਿਣਾ ਹੈ ਕਿ ਉਹ ਜਾਂਚ ਕਰਨਗੇ ਅਤੇ ਜੇ ਕੋਈ ਅਜਿਹੀ ਗੱਲ ਹੈ ਤਾਂ ਐਕਸ਼ਨ ਲਿਆ ਜਾਵੇਗਾ।
लेना है। आपके थ्रू मेरे को इन्फॉर्मेशन आई है, let me सी कौन कर रहा है। अगर इस तरह की कोई चीज़ मेरे नॉलेज में आएगी तो action will be taken against the police also. Thank you. मैंने अभी चेक कर लेना है, आपके थ्रू मेरे को इन्फॉर्मेशन आई है, let me सी कौन कर रहा है। अगर इस तरह की कोई चीज़ मेरे नॉलेज में आएगी तो action will be taken against the police also. Thank you. मैंने अभी चेक कर लेना है, आपके थ्रू मेरे को इन्फॉर्मेशन आई है, let me सी कौन कर रहा है। अगर इस तरह की कोई चीज़ मेरे नॉलेज में आएगी तो action will be taken against the police also.
Punjab ਸਰਕਾਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਆਰ-ਪਾਰ ਦੀ ਲੜਾਈ ਲੜ ਰਹੀ ਹੈ। ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਪਰ ਕੁਝ ਲੋਕ ਸਰਕਾਰ ਦੀ ਇਸ ਮੁਹਿੰਮ ਦੇ ਰਾਹ 'ਚ ਰੋੜਾ ਬਣ ਰਹੇ ਨੇ। ਅੱਜ News18 ਅਜਿਹੇ ਹੀ ਲੋਕਾਂ ਨੂੰ ਬੇਪਰਦਾ ਕਰਨ ਜਾ ਰਿਹਾ ਹੈ।
ਨਸ਼ੇ ਦੇ ਸੌਦਾਗਰ ਬੇਨਕਾਬ, ਸਰਕਾਰੀ ਗੋਲੀ ਦਾ ਖੁੱਲ੍ਹੇਆਮ ਸੌਦਾ, ਉੱਚੀ ਕੀਮਤ ਦੇ ਉੱਤੇ ਵੇਚੀ ਜਾਂਦੀ ਹੈ ਗੋਲੀ। News18 ਦੇ ਕੈਮਰੇ 'ਚ ਸੌਦੇਬਾਜ਼ ਆਪਰੇਸ਼ਨ ਗੋਲੀ।
ਦੋ ਦੇ ਦੇ ਮੈਨੂੰ, ਮੈਨੂੰ ਦੋ। ਇੱਕ ਇੱਕ ਵੰਡ ਦੇ ਸਾਰਿਆਂ ਨੂੰ, ਇੱਕ ਇੱਕ ਦੇ ਦੇ, ਦੋ ਨਾ ਦੇ।
News18 ਦੇ ਕੋਲ ਇਸ ਤਰੀਕੇ ਦੀ ਖਬਰ ਸੀ ਕਿ ਨਸ਼ੇ ਦੇ ਸੌਦਾਗਰ ਸਰਕਾਰੀ ਸਕੀਮ ਦੇ ਵਿੱਚ ਕਿਸ ਤਰੀਕੇ ਨਾਲ ਸੰਨ੍ਹ ਲਗਾ ਰਹੇ ਨੇ।
ਪੁੱਛ ਲਓ ਮਾੜਾ ਜਿਹਾ।
ਅਸੀਂ ਸੱਚਾਈ ਦਾ ਪਤਾ ਲਗਾਉਣ ਦੇ ਲਈ ਆਪਣੇ ਅੰਡਰਕਵਰ ਏਜੰਟ ਨੂੰ ਉੱਥੇ ਭੇਜਿਆ ਜਿੱਥੇ ਨਸ਼ੇੜੀਆਂ ਦੀ ਦੁਕਾਨ ਲੱਗਦੀ ਹੈ।
ਦੋ ਦੇ ਦੇ ਮੈਨੂੰ, ਮੈਨੂੰ ਦੋ। ਇੱਕ ਇੱਕ ਵੰਡ ਦੇ ਸਾਰਿਆਂ ਨੂੰ, ਇੱਕ ਇੱਕ ਦੇ ਦੇ,
ਗੋਲੀ ਦੇ ਗੋਰਖ ਧੰਦੇ ਦਾ ਖੁਲਾਸਾ ਕਰਨਾ ਇਹ ਕੰਮ ਬੇਹੱਦ ਖਤਰਨਾਕ ਸੀ, ਪਰ ਸਾਡੇ ਅੰਡਰਕਵਰ ਰਿਪੋਰਟਰ ਨੇ ਆਪਣੀ ਜਾਨ ਜ਼ੋਖਿਮ ਦੇ ਵਿੱਚ ਪਾ ਕੇ ਨਸ਼ਾ ਛਡਾਉਣ ਵਾਲੀ ਸਰਕਾਰੀ ਗੋਲੀ ਨੂੰ ਰੀਹੈਬਿਲਿਟੇਸ਼ਨ ਸੈਂਟਰ ਦੇ ਬਾਹਰ ਵੇਚਣ ਦੇ ਗੋਰਖ ਧੰਦੇ ਦਾ ਪਰਦਾਫਾਸ਼ ਕਰਨ ਦਾ ਬੀੜਾ ਚੁੱਕਿਆ।
News18 ਦੇ ਕੈਮਰੇ 'ਚ ਉਹ ਨਸ਼ੇੜੀ ਕੈਦ ਹੋਏ ਜੋ ਨਸ਼ਾ ਛੱਡਣ ਦੇ ਲਈ ਅੰਦਰ ਮਿਲਣ ਵਾਲੀ ਨਸ਼ੇ ਦੀ ਗੋਲੀ ਬਾਹਰ ਲੈ ਕੇ ਆਉਂਦੇ ਨੇ ਅਤੇ ਦੂਜੇ ਨਸ਼ੇੜੀਆਂ ਨੂੰ ਉੱਚੀ ਕੀਮਤ ਦੇ ਉੱਤੇ ਵੇਚ ਦਿੰਦੇ ਨੇ। ਸੁਣੋ ਕਿਸ ਤਰ੍ਹਾਂ ਸੌਦੇਬਾਜ਼ੀ ਹੋ ਰਹੀ ਹੈ।
ਦੋਵਾਂ ਦੇ ਕਿੰਨੇ 120 ਬਣੇ? ਦੋ ਦੇ ਦੇ ਮੈਨੂੰ, ਮੈਨੂੰ ਦੋ ਦੇ ਦੇ।
ਇੱਕ ਇੱਕ ਵੰਡ ਦੇ ਸਾਰਿਆਂ ਨੂੰ ਵੀਰੇ, ਇੱਕ ਇੱਕ ਦੇ ਦੇ, ਇੱਕ ਇੱਕ ਦੇ ਦੇ।
ਨਸ਼ਾ ਛੁਡਵਾਉਣ ਵਾਲੀ ਜੋ ਗੋਲੀ ਅੰਦਰ ਮੁਫਤ ਦੇ ਵਿੱਚ ਦਿੱਤੀ ਜਾਂਦੀ ਹੈ, ਉਹ ਗੋਲੀ ਬਾਹਰ 50 ਤੋਂ ਲੈ ਕੇ 200 ਰੁਪਏ ਦੇ ਵਿੱਚ ਵੇਚੀ ਜਾ ਰਹੀ ਸੀ। ਯਾਨੀ ਜੋ ਜਿੰਨੀ ਵੱਡੀ ਬੋਲੀ ਲਗਾਉਂਦਾ ਹੈ, ਗੋਲੀ ਉਸ ਨੂੰ ਹੀ ਮਿਲਦੀ ਹੈ।
ਹੋਰ ਦੇ ਦਿੰਦਾ ਤੈਨੂੰ ਛੋਟੀਆਂ।
ਸਾਡੇ ਅੰਡਰਕਵਰ ਏਜੰਟ ਨੇ ਇਹਨਾਂ ਨਸ਼ੇੜੀਆਂ ਦੇ ਨਾਲ ਜੋ ਗੱਲ ਕੀਤੀ, ਉਹ ਪਹਿਲਾਂ ਤਾਂ ਉਸ ਨੂੰ ਗੋਲੀ ਦੇਣ ਦੇ ਲਈ ਰਾਜ਼ੀ ਨਹੀਂ ਹੋਇਆ, ਫਿਰ ਕਾਫੀ ਮਨਾਉਣ ਤੋਂ ਬਾਅਦ, ਭਰੋਸਾ ਦਿਵਾਉਣ ਤੋਂ ਬਾਅਦ ਗੋਲੀ ਦੇਣ ਦੇ ਲਈ ਤਿਆਰ ਹੋ ਗਿਆ।
ਦੋ ਦੇ ਦੇ ਮੈਨੂੰ।
ਅੰਦਰ ਦੀਆਂ ਗੋਲੀਆਂ ਬਾਹਰ ਕਿਵੇਂ ਆਉਂਦੀਆਂ ਨੇ, ਇਹ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ।
ਮਰਨਗੇ ਪੈਸਾ ਸਾਰੇ।
ਬਿਲਕੁਲ ਬਿਲਕੁਲ, ਰੇਹੜੀ ਵਾਲੇ ਵਿੱਚ ਕੇ ਚਾਹ ਵਾਲੇ ਅੱਡੇ ਲਾ ਰੱਖੇ ਨੇ, ਉੱਥੇ ਬੰਦੇ ਜਾਣ ਕੇ ਚਾਹ ਦਾ ਬਹਾਨਾ ਕਰਦੇ ਨੇ, ਉੱਥੋਂ ਹੀ ਵੇਚੀ ਜਾਂਦੇ ਨੇ, ਕਰਦੇ ਨੇ, ਉਹੀ ਦਿੰਦੇ ਨੇ, ਚੁੱਪ ਕਰਕੇ ਫੜਾ ਦਿੰਦੇ ਨੇ। ਆਹ ਤਾਂ ਮੇਰੇ ਕੋਲ ਚਾਹ ਪੀਣਾ ਆਇਆ, ਬੀੜੀ ਪੀਣਾ ਆਇਆ, ਬਾਅਦ ਚ ਜਦ ਦੇਖਿਆ ਉਹ ਫੜਾ ਦਿੰਦੇ ਨੇ।
ਅੱਛਾ, ਖੋਹ ਵੀ ਲੈਂਦੇ ਨੇ ਗੋਲੀਆਂ ਕਈ ਵਾਰੀ? ਤੁਸੀਂ ਦਵਾਈ ਲੈ ਕੇ ਆਉਣੇ ਹੋ, ਬਦਮਾਸ਼ ਖੋਹ ਵੀ ਲੈਂਦੇ ਨੇ ਗੋਲੀਆਂ?
ਲੈਂਦੇ ਕਿ ਸ਼ਰੀਫ ਬੰਦੇ ਤੋਂ ਖੋਹ ਵੀ ਲੈਂਦੇ ਜੀ। ਬਿਲਕੁਲ ਇਹੀ ਕੰਮ ਚੱਲਦਾ ਆਪਣੇ ਇੱਥੇ। ਬਾਹਰ ਜਿੰਨੀਆਂ ਰੇੜੀਆਂ, ਜਿੰਨੇ ਖੋਖੇ, ਸਭ ਗੋਲੀਆਂ ਵੇਚਣ ਵਾਲੇ ਆ। ਇਹ ਜਿਹੜੇ ਪਿੰਡਾਂ ਤੋਂ ਲੋਕ ਆਉਂਦੇ ਆ ਗਰੀਬ, ਇਹਨਾਂ ਤੋਂ 20 20 30 ਰੁਪਏ ਦੀ ਗੋਲੀ ਲਿੱਤੀ, ਅੱਗੇ 100 ਰੁਪਏ ਦੀ, 50 ਰੁਪਏ ਦੀ ਐਂ ਵੇਚਦੇ ਨੇ।
ਦੋ ਦੇ ਦੇ ਮੈਨੂੰ, ਮੈਨੂੰ ਦੋ।
ਨਸ਼ੇ ਦੀ ਗੋਲੀ ਦੇ ਲਈ ਆਏ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸ਼ਰੇਆਮ ਗੋਲੀਆਂ ਮਿਲਦੀਆਂ ਨੇ। ਗੋਲੀ ਲੈਣ ਦੇ ਲਈ ਇੱਥੇ ਲੋਕ ਸ਼ਰੇਆਮ ਗੁੰਡਾਗਰਦੀ ਤੱਕ ਕਰਦੇ ਨੇ।
ਬਾਹਰ ਤੇ ਲੈ ਲੈਂਦੇ ਨੇ, ਬਾਹਰ ਖੜੇ ਹੁੰਦੇ ਨੇ ਕਈ ਗੁੰਡੇ ਹੈਗੇ, ਜੇ ਬੋਲਦੇ ਆ ਤਾਂ ਸਾਨੂੰ ਫਿਰ ਰਸਤੇ 'ਚ ਫੜ ਲੈਂਦੇ ਨੇ, ਅਗਲਾ ਕਹਿੰਦਾ ਢਾਹ ਲਾਂਗੇ ਤੈਨੂੰ, ਕੁੱਟ ਲਾਂਗੇ, ਧਮਕੀ ਦਿੰਦੇ ਕਰਦੇ ਨੇ। ਫਿਰ ਅਸੀਂ ਕਰੀਏ ਕੀ? ਅਸੀਂ ਕਿਹਾ ਵੀ ਆਪਦੇ ਪਰਦੇ ਨਾਲ ਲੈ ਕੇ ਨਿਕਲ ਜਾਂਦੇ ਕਰਦੇ ਹੈਗੇ। ਇਹੀ ਇੱਥੇ ਪੰਗਾ ਹੋਇਆ ਵੇ। ਹੁਣ ਪਿੱਛੇ ਪੰਜਾਬ ਪੁਲਿਸ ਆਉਂਦੀ ਸੀਗੀ, ਖੜਦੇ ਸੀਗੇ, ਦੌੜ ਗਏ ਸੀਗੇ, ਹੁਣ ਫਿਰ ਉਹੀ ਕੰਮ ਇਕੱਠਾ ਹੋਣ ਲੱਗ ਗਿਆ।
ਜਿੱਥੇ ਗੋਲੀ ਮਿਲ ਰਹੀ ਸੀ, ਉਹ ਬਠਿੰਡਾ ਰੀਹੈਬਿਲਿਟੇਸ਼ਨ ਸੈਂਟਰ ਦੇ ਬਾਹਰ ਦੀ ਥਾਂ ਹੈ। ਲੋਕ ਗਲਤ ਤਰੀਕੇ ਨਾਲ ਗੋਲੀ ਲੈਣ ਦੇ ਲਈ ਆਪਣੇ ਨਾਮ ਦੇ ਨਾਲ ਕਾਰਡ ਰਜਿਸਟਰਡ ਕਰਵਾ ਲੈਂਦੇ ਨੇ ਅਤੇ ਫਿਰ ਉਹੀ ਗੋਲੀਆਂ ਅੱਗੇ ਲੋਕਾਂ ਨੂੰ ਪੈਸੇ ਲੈ ਕੇ ਵੇਚਦੇ ਨੇ। ਇਸ ਤੇ ਰੀਹੈਬਿਲਿਟੇਸ਼ਨ ਸੈਂਟਰ ਦੇ ਇੰਚਾਰਜ ਦਾ ਕੀ ਕੁਝ ਕਹਿਣਾ ਹੈ, ਉਹ ਵੀ ਸੁਣ ਲਓ।
ਵਿੱਚ ਵਿੱਚ ਖਬਰਾਂ ਮਿਲਦੀਆਂ ਰਹਿੰਦੀਆਂ ਕਿ ਉੱਥੇ ਕੁਝ ਜਿਹੜੇ ਪੇਸ਼ੈਂਟਸ ਹੈ, ਉਹ ਆ ਦਵਾਈ ਵੱਧ ਲੈ ਕੇ ਜਾਂ ਦਵਾਈ ਨਾ ਖਾ ਕੇ ਉਹ ਬਾਹਰ ਜਾ ਕੇ ਦਵਾਈ ਵੇਚਦੇ ਆ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਸਾਨੂੰ ਇਸ ਤਰ੍ਹਾਂ ਕਹਿੰਦੇ ਸੋ ਤੁਸੀਂ ਕਰੋ ਇਹ ਚੀਜ਼, ਉਹਨਾਂ ਬੰਦਿਆਂ ਦੀ ਫੋਟੋ ਜਾਂ ਤੁਹਾਡੇ ਕੋਲ ਜੋ ਵੀ ਹੈ ਸਟਿੰਗ ਦੀ ਸਾਨੂੰ ਦਿਓ, ਅਸੀਂ ਉਹਨਾਂ ਦੇ ਆਈਡੀਜ਼ ਬਲੌਕ ਕਰਾਂਗੇ ਜਾਂ ਉਹਨਾਂ ਦੀ ਜੋ ਵੀ ਬਣਦੀ ਕਾਰਵਾਈ ਹੈ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਦੇ ਨਿਗਾਹ 'ਚ ਲਿਆਵਾਂਗੇ। ਮਤਲਬ ਇੱਥੋਂ ਅਸੀਂ ਬੜੀ ਵਾਰ ਐਫਰਟ ਕਰਦੇ ਰਹਿੰਦੇ ਹਾਂ ਇਹਨਾਂ ਚੀਜ਼ਾਂ ਬਾਰੇ।
ਉੱਥੇ ਇਸ ਪੂਰੇ ਮਾਮਲੇ ਤੇ ਬਠਿੰਡਾ ਪੁਲਿਸ ਕਹਿ ਰਹੀ ਹੈ ਕਿ ਜੋ ਇਸ ਤਰੀਕੇ ਨਾਲ ਇਹ ਗੋਲੀਆਂ ਵੇਚ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਏਗੀ।
ਤੇ ਜਿਹੜੇ ਬੰਦੇ ਇਸ ਚੀਜ਼ 'ਚ ਇਨਵੋਲਵ ਨੇ ਕਿ ਉੱਥੋਂ ਆਪਣੇ ਜਾਅਲੀ ਕਾਰਡ ਬਣਾ ਕੇ ਉਹਨਾਂ ਨੂੰ ਉੱਤੇ ਗੋਲੀਆਂ ਲੈਂਦੇ ਆ, ਉਸ ਸੰਬੰਧੀ ਅਸੀਂ ਸਿਵਲ ਸਰਜਨ ਨਾਲ ਵੀ ਅਸੀਂ ਇਸ ਚੀਜ਼ ਦੀ ਤਾਲਮੇਲ ਕਰ ਲਵਾਂਗੇ। ਜੋ ਵੀ ਬਣਦਾ ਐਕਸ਼ਨ ਹੋਊਗਾ, ਸਖਤ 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 ਐਕਸ਼ਨ ਲਿਆ ਜਾਊਗਾ। ਜਿਹੜੀ ਹੈ ਟੀਮ ਹੈ, ਉਹ ਡਿਪਿਊਟ ਕੀਤੀ ਗਈ ਲਾਸਟ ਵੀਕ ਤੋਂ। ਸੋ ਜਿਹੜਾ ਟਾਈਮਿੰਗ ਹੈ, ਉਹ ਡੇ ਟਾਈਮਿੰਗ ਹੈ। ਇਸ ਤੋਂ ਇਲਾਵਾ ਵੀ ਉੱਥੇ ਕਾਫੀ ਆਵਾਜਾਈ ਰਹਿੰਦੀ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਤੋਂ ਗੋਲੀਆਂ ਕੋਈ ਖੋਹ ਕੇ ਅੱਗੇ ਵੇਚਦਾ ਹੋਊਗਾ। ਮੋਸਟਲੀ ਜਿਹੜੇ ਹੈਗੇ ਨੇ, ਇਹ ਇਹਨਾਂ ਵੱਲੋਂ ਖੁਦ ਵੱਲੋਂ ਹੀ ਜਿਹੜੇ ਜਾਅਲੀ ਕਾਰਡ ਦੇ ਆਧਾਰ ਤੇ ਉਸ ਨੂੰ ਟੇਬਲੇਟਸ ਪਰਚੇਜ਼ ਕਰਕੇ ਅੱਗੇ ਸੇਲ ਕੀਤੀਆਂ ਜਾਂਦੀਆਂ ਨੇ। ਸੋ ਉਸ ਸੰਬੰਧੀ ਅਸੀਂ ਆਪਣੀ ਟੀਮ ਲਗਾ ਕੇ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰਕਾਰ ਨੇ ਵੈਸੇ ਲੋਕਾਂ ਦੇ ਲਈ ਰੀਹੈਬਿਲਿਟੇਸ਼ਨ ਸੈਂਟਰ ਖੋਲ੍ਹ ਰੱਖੇ ਨੇ, ਜੋ ਡਰੱਗ ਐਡਿਕਟਡ ਨੇ, ਜਿੱਥੇ ਨਸ਼ਾ ਛਡਾਉਣ ਦੇ ਲਈ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਉਹਨਾਂ ਨੂੰ ਉਸ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜਿਸ ਦੇ ਨਾਲ ਹੌਲੀ-ਹੌਲੀ ਨਸ਼ੇ ਦੀ ਆਦਤ ਤੋਂ ਛੁਟਕਾਰਾ ਪਾ ਲੈਣ ਅਤੇ ਫਿਰ ਆਮ ਜ਼ਿੰਦਗੀ ਜੀ ਸਕਣ। ਪਰ ਸਰਕਾਰ ਦੀ ਇਸ ਸਕੀਮ ਦੇ ਉੱਤੇ ਡਾਕਾ ਪਾਇਆ ਜਾ ਰਿਹਾ ਹੈ। ਜ਼ਰੂਰਤ ਇਸ ਨੂੰ ਰੋਕਣ ਦੀ ਹੈ ਅਤੇ ਇਸ ਦੇ ਵਿੱਚ ਸ਼ਾਮਿਲ ਲੋਕਾਂ ਦੇ ਉੱਤੇ ਕਰੜੇ ਐਕਸ਼ਨ ਦੀ ਹੈ।
ਗੋਲੀਆਂ ਨੇ ਜਿਹੜੀਆਂ ਅੰਦਰੋਂ ਸਰਕਾਰ ਵੱਲੋਂ ਮਿਲਦੀਆਂ ਨੇ, ਉਹ ਗੋਲੀਆਂ ਕਿਤੇ ਨਾ ਕਿਤੇ ਜਾ ਕੇ ਮਹਿੰਗੇ ਰੇਟਾਂ ਦੇ ਵੇਚੀਆਂ ਜਾਂਦੀਆਂ ਨੇ। ਹਾਲਾਂਕਿ ਪ੍ਰਸ਼ਾਸਨ ਸੁਸਤ ਹੈ, ਪੁਲਿਸ ਸੁਸਤ ਹੈ, ਲੋੜ ਹੈ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੀ। ਬਠਿੰਡਾ ਤੋਂ ਸੂਰਜ ਭਾਨ, news18 punjab.
News18 ਦੇ ਆਪਰੇਸ਼ਨ ਗੋਲੀ ਦਾ ਅਸਰ ਵੀ ਵੇਖਣ ਨੂੰ ਮਿਲਿਆ। ਇਸ ਦੇ ਦੌਰਾਨ News18 ਤੇ ਬਠਿੰਡਾ ਦੇ ਸਿਵਲ ਸਰਜਨ ਨੇ ਕਿਹਾ ਹੈ ਕਿ ਗਲਤ ਅਨਸਰਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਪੁਲਿਸ ਕੋਲ ਇਸ ਦੀ ਸ਼ਿਕਾਇਤ ਵੀ ਅਸੀਂ ਕਰਾਂਗੇ। ਇਸ ਨਾਲ ਹੀ ਮੁੜ ਵਸੇਬਾ ਸੈਂਟਰਾਂ ਬਾਹਰ ਵੇਚੀਆਂ ਜਾ ਰਹੀਆਂ ਨੇ ਗੋਲੀਆਂ। ਦੱਸ ਕਿ ਨਸ਼ਾ ਪੀੜਤਾਂ ਨੂੰ ਮਹਿੰਗੇ ਭਾਅ ਤੇ ਅੱਜ ਗੋਲੀਆਂ ਨੇ ਉਹ ਦਿੱਤੀਆਂ ਜਾਂਦੀਆਂ। ਤੇ News18 ਦੀ ਖਬਰ ਦਾ ਅਸਰ ਵੇਖਣ ਨੂੰ ਮਿਲਿਆ। ਇਸ ਵਿਚਾਲੇ News18 ਤੇ ਬਠਿੰਡਾ ਦੇ ਸਿਵਲ ਸਰਜਨ ਦਾ ਕਹਿਣਾ ਹੈ ਕਿ ਗਲਤ ਅਨਸਰਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਪੁਲਿਸ ਕੋਲ ਇਸ ਦੀ ਸ਼ਿਕਾਇਤ ਵੀ ਅਸੀਂ ਕਰਾਂਗੇ। ਦੱਸ ਦਈਏ ਕਿ ਮੁੜ ਵਸੇਬਾ ਸੈਂਟਰਾਂ ਬਾਹਰ ਜੋ ਗੋਲੀਆਂ ਨੇ ਉਹ ਵੇਚੀਆਂ ਜਾ ਰਹੀਆਂ ਨੇ।